ਆਪਾਂ ਕਟਿੰਗ ਕਰ ਲੈਣੀ ਆ। ਤੇ ਆਹ ਹੋ ਗਏ ਜੀ ਆਪਣੇ ਕਰੇਲੇ, ਠੀਕ ਆ, ਸਾਰੇ ਸੈੱਟ ਹੋ
ਜਾਂ ਡੱਬੇ ਚੱਕ ਕੇ ਕਿਲੋ ਮਿਰਚ ਹਲਦੀ ਵਾਲੀ।
ਜੀ। ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Sidhu Family Pendu vlog ਵਿੱਚ। ਨਵੇਂ ਸਰੋਤਿਆਂ ਨੂੰ ਕਹਿਣਾ ਚਾਹੁੰਦੇ ਹਾਂ ਜੀ, ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਕਰੇਲੇ।
ਨਵੇਂ ਤਰੀਕੇ ਨਾਲ।
ਨਵੇਂ ਤਰੀਕੇ ਨਾਲ ਬਣਾ ਰਹੇ ਹਾਂ ਕਰੇਲੇ। ਤੇ ਇੱਦਾਂ ਪਹਿਲਾਂ ਕਰੇਲਿਆਂ ਨੂੰ ਆਪਾਂ ਕਟਿੰਗ ਕਰ ਲੈਣੀ ਆ ਤੇ ਇੱਦਾਂ ਕਟਿੰਗ ਕਰ ਲੈਣੀ ਆ। ਦੇਖੋ ਜੀ, ਉੱਪਰੋਂ ਛਿਲਕਾ ਉਤਾਰ ਕੇ ਇੱਦਾਂ ਕਟਿੰਗ ਕਰ ਲੈਣੀ ਆ ਆਪਾਂ ਕਰੇਲਿਆਂ ਦੀ।
ਫਿਰ ਨਮਕ ਲਾ ਕੇ ਰੱਖ ਦੇਣੇ ਲਾ ਕੇ।
ਤੇ ਫਿਰ ਆਪਾਂ ਨਮਕ ਲਾ ਕੇ ਕਰੇਲਿਆਂ ਨੂੰ ਧੁੱਪੇ ਰੱਖ ਦੇਣਾ। ਕਿੰਨੀ ਦੇਰ ਲਈ ਮੰਮੀ?
ਥੋੜਾ ਟਾਈਮ।
ਥੋੜ੍ਹੇ ਟਾਈਮ ਲਈ ਆਪਾਂ ਧੁੱਪੇ ਰੱਖ ਦੇਣਾ। ਬਾਕੀ ਦਾ ਪ੍ਰੋਸੀਜਰ ਆਪਾਂ ਨਾਲ ਨਾਲ ਚੱਲਾਂਗੇ। ਆਹ ਹੋ ਗਏ ਜੀ ਆਪਣੇ ਕਰੇਲੇ, ਠੀਕ ਆ, ਸਾਰੇ ਸੈੱਟ। ਹੁਣ ਆਪਾਂ ਇਹਨਾਂ ਨੂੰ ਇੱਦਾਂ ਨਮਕ ਲਗਾ ਕੇ ਧੁੱਪ ਵਿੱਚ ਰੱਖ ਦਾਂਗੇ। ਕੁਛ ਟਾਈਮ ਲਈ ਧੁੱਪ 'ਚ ਰੱਖ ਦਾਂਗੇ। ਇੱਦਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਜੀ, ਧੋ ਲੈਣਾ, ਫਿਰ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲੈਣੇ ਆ ਤਾਂ ਕਿ ਵਿੱਚ ਪਾਣੀ ਨਾ ਰਹਿ ਜੇ। ਹਾਂਜੀ, ਇਹਨੂੰ ਇੱਦਾਂ ਪਾਣੀ ਨਾਲ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਸੁਕਾ ਲਓ। ਇੱਦਾਂ ਇਹਨਾਂ ਦਾ ਪਾਣੀ ਸੁੱਕ ਜੂ ਚੰਗੀ ਤਰ੍ਹਾਂ। ਦੂਸਰੇ ਪਾਸੇ ਆਪਾਂ ਤੇਲ ਰੱਖਿਆ ਹੋਇਆ ਤਾਂ ਕਿ ਉਹ ਚੰਗੀ ਤਰ੍ਹਾਂ ਗਰਮ ਹੋ ਜੇ। ਤੇਲ ਦਿਖਾਇਆ। ਇੱਦਾਂ ਆਪਾਂ ਰੱਖਿਆ ਹੋਇਆ ਜੀ ਤੇਲ ਕੜਾਹੀ 'ਚ ਕਲਕਣਾ। ਇਸ ਤਰ੍ਹਾਂ ਜੀ ਇਹ ਕਰੇਲਿਆਂ ਨੂੰ ਆਪਾਂ ਇੱਦਾਂ ਵਿੱਚ ਪਾ ਦਾਂਗੇ ਤੇਲ ਦੇ। ਸਾਈਡ ਤੇ ਹੋ ਜਾ ਮੰਮੀ, ਬਚਾ ਕੇ।
ਇਸ ਤਰ੍ਹਾਂ ਇਹਨਾਂ ਨੂੰ ਆਪਾਂ ਵਿੱਚ ਪਾਤਾ ਤੇਲ ਦੇ,
ਜਾਂ ਡੱਬੇ ਚੱਕ ਕੇ ਪੁੱਤ ਕਿਲੋ ਮਿਰਚ ਹਲਦੀ ਵਾਲੀ।
ਤੇ ਆਪਾਂ ਇਹਨਾਂ ਨੂੰ
ਉਹ ਤਾਂ ਮੈਂ ਸਟੀਲ ਦੇ ਲੈ ਜਾਂਦੀ ਨਾਲ।
ਥੋੜਾ ਟਾਈਮ ਪਕਾਵਾਂਗੇ। ਇਦਾਂ ਇਹ 10 ਮਿੰਟ ਲੱਗਣਗੇ ਜੀ ਆਪਾਂ ਨੂੰ। 10 ਮਿੰਟਾਂ 'ਚ
ਹੋਰ ਇਹ ਉਹ ਵੀ ਆ, ਇੱਕ ਲੂਣ ਵਾਲਾ ਲਿਆ, ਇੱਕ ਮਸਾਲੇ ਵਾਲਾ ਸੁੱਕਾ ਜਿਹਾ ਲਿਆ।
ਚੰਗੀ ਤਰ੍ਹਾਂ ਇਹ ਬਰਾਊਨ ਕਲਰ ਦੇ ਹੋ ਜਾਣਗੇ, ਕੜਕ ਬਣ ਜਾਣਗੇ ਚੰਗੀ ਤਰ੍ਹਾਂ। ਇਦਾਂ ਇਹਨਾਂ ਨੂੰ ਆਪਾਂ ਵਿੱਚ ਵਿੱਚ ਹਿਲਾਉਂਦੇ ਰਹਿੰਦੇ ਆ ਜੀ, ਤਾਂ ਕਿ ਇਹ ਥੱਲੇ ਨਾ ਲੱਗਣ, ਇੱਕ ਸਾਈਡ ਤੋਂ ਮੱਚ ਨਾ ਜਾਣ।
ਨਾਲੇ ਇਹ ਤਾਂ ਪਾ ਪਾ ਛਕਵੀ।
ਹਾਂਜੀ, ਨਾਲ ਨਾਲ ਇਦਾਂ ਹਿਲਾਉਂਦੇ ਰਹੋ। ਤੇ ਇੱਧਰ ਆਪਾਂ ਕੱਟ ਕੇ ਰੱਖਿਆ ਬਰੀਕ ਬਰੀਕ ਪਿਆਜ਼, ਇਹ ਹੈਗੇ ਜੀ ਹਰੀ ਮਿਰਚ, ਇਹ ਹੈਗਾ ਟਮਾਟਰ। ਤੁਸੀਂ ਲੋੜ ਅਨੁਸਾਰ ਪਾ ਸਕਦੇ ਹੋ ਜਿੱਦਾਂ ਦਾ ਤੁਸੀਂ ਖਾਂਦੇ ਹੋ। ਹਾਂਜੀ, ਹੁਣ ਇਹ ਜ਼ਿਆਦਾ ਨਹੀਂ ਆਪਾਂ ਕਰਨੇ ਹੈਗੇ ਇੱਦਾਂ ਜੀ, ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਕਰਨਾ ਹੈਗਾ ਫਰਾਈ, ਵਿੱਚੋਂ ਆਪਾਂ ਕੱਢ ਲੈਣੇ ਹੈਗੇ ਆ। ਤੇ ਬਾਕੀ ਤੁਸੀਂ ਨਾਲ ਨਾਲ ਦੇਖਦੇ ਰਹੋ। ਬਹੁਤ ਹੀ ਵਧੀਆ ਕਰੇਲੇ ਬਣਦੇ ਆ ਤੇ ਥੋੜੇ ਟਾਈਮ 'ਚ ਬਣਦੇ ਆ। ਇੱਦਾਂ ਜੀ ਆਪਾਂ ਲੋੜ ਅਨੁਸਾਰ ਵਿੱਚ ਤੇਲ ਰਹਿਣ ਦੇਣਾ ਹੈਗਾ ਸਰੋਂ ਦਾ। ਫਿਰ ਆਪਾਂ ਪਾ ਦੇਣੇ ਹੈਗੇ ਪਿਆਜ਼ ਵਿੱਚ ਬਰੀਕ ਕੱਟੇ ਹੋਏ।
ਇੰਨੀ ਕੁ ਰੱਖ ਦੇ ਜੇ ਤਾਂ ਸੌ ਜਮੈਣ।
ਇੱਦਾਂ ਜੀ ਆਪਾਂ ਲੋੜ ਅਨੁਸਾਰ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ, ਜਿੰਨੀਆਂ ਕੁ ਆਪਣੇ ਘਰ 'ਚ ਅਵੇਲੇਬਲ ਆ। ਜਿੱਦਾਂ ਆਹ ਮਸਾਲਾ ਪਾਇਆ ਹੋਇਆ, ਇਹ ਅਸੀਂ ਘਰੇ ਪੀਸਿਆ ਹੋਇਆ ਆਪਦਾ ਖੁਦ ਦਾ। ਜੀਰਾ, ਨਮਕ, ਹਲਦੀ, ਮਿਰਚ। ਮਿਰਚ ਆਪਾਂ ਹਰੀ ਵੀ ਵਿੱਚ ਪਾਤੀ ਸੀਗੀ, ਇਸ ਕਰਕੇ ਆਪਾਂ ਰੈੱਡ ਘੱਟ ਪਾਈ ਹੈਗੀ ਆ ਤਾਂ ਕਿ ਜ਼ਿਆਦਾ ਨਾ ਹੋ ਜੇ। ਇੱਦਾਂ ਜੀ ਇਹ ਤੜਕੇ ਨੂੰ ਹਿਲਾਉਂਦੇ ਰਵਾਂਗੇ। ਆਪਾਂ ਲਸਣ ਵੀ ਪਾਇਆ ਬਾਅਦ 'ਚ, ਸੌਰੀ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਹੁਣ ਇੱਦਾਂ ਜੀ ਇਹਨੂੰ ਹਿਲਾਉਂਦੇ ਰਹਿਣਾ ਜੀ। ਆਪਣਾ ਦੇਖੋ ਜੀ ਕਲਰ ਚੇਂਜ ਹੋ ਗਿਆ ਹੈਗਾ ਤੜਕੇ ਦਾ, ਇਹ ਇੱਦਾਂ ਦਾ ਮਤਲਬ ਹੈਗਾ ਵਾ। ਹਾਂਜੀ, ਹੁਣ ਆਪਾਂ ਪਾ ਦਿੱਤੇ ਹੈਗੇ ਸਾਰੇ ਮਸਾਲੇ। ਇੱਦਾਂ ਆਪਾਂ ਜੀ ਸਾਰੇ ਮਸਾਲੇ ਪਾ ਕੇ ਆਪਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਵਾ। ਤੇ ਇੱਦਾਂ ਕਰੇਲੇ ਜਿਹੜੇ ਆਪਾਂ ਬਣਾਉਂਦੇ ਆ ਜੀ ਬਹੁਤ ਜਲਦੀ ਬਣਦੇ ਆ ਭਰਵੇਂ ਕਰੇਲਿਆਂ ਨਾਲੋਂ।
ਉਹ ਵੀ ਉੱਥੇ ਪਾਇਆ।
ਇਹ ਵੀ ਇੱਕ ਤਰ੍ਹਾਂ ਦੀ ਇੱਕ ਹੈਗੀ ਆ ਡਿਸ਼ ਕਰੇਲੇ ਬਣਾਉਣ ਦੀ, ਡਿਫਰੈਂਟ ਆ। ਆਪਣੇ ਕਰੇਲੇ ਆ ਜੀ।
ਤੇ ਆ ਆਪਾਂ ਹੁਣ ਸਾਰੇ ਕਰੇਲੇ ਜੀ ਇਦਾਂ ਵਿੱਚ ਪਾ ਦਿੱਤੇ ਆ ਮਸਾਲੇ ਦੇ, ਜਿਹੜਾ ਆਪਾਂ ਤੜਕਾ ਬਣਾਇਆ ਹੋਇਆ ਸੀਗਾ।
ਭਰਮੇ ਤਾਂ ਨਹੀਂ ਬਣੇ।
ਇਦਾਂ ਸਾਰਿਆਂ ਨੂੰ ਹਿਲਾਉਂਦੇ ਰਹਿਣਾ ਜੀ।
ਮੈਂ ਰੋਟੀ ਪਾ ਕੇ ਦੇਵਾਂ।
ਇਦਾਂ ਮਸਾਲੇ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਹੁਣ ਹੈਗੇ ਆ ਇਹ ਰੈਡੀ ਹੋ ਗਏ ਜੀ। ਹੁਣ ਆਪਾਂ ਇਹਨਾਂ ਨੂੰ ਥੱਲੇ ਉਤਾਰ ਕੇ ਰੱਖ ਦੇਣਾ। ਇਦਾਂ ਥੋੜਾ ਜਿਹਾ ਹਿਲਾ ਦਿਓ ਤਾਂ ਕਿ ਹਜੇ ਸੇਕ ਬਣਿਆ ਹੋਇਆ ਕੜਾਹੀ 'ਚ ਥੱਲੇ ਨਾ ਲੱਗਣ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਭਰਾ? ਆਹ ਕਰੇਲੇ ਬਣਾਏ ਇਹਨਾਂ ਨੇ ਤੇ ਆਇਆ ਸਟੈਂਡ 'ਤੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਉਹਨਾਂ ਦਾ। ਵਧੀਆ ਬਣਿਆ।
ਓਕੇ, ਠੀਕ ਆ।
ਭਰਮੇ ਕਰੇਲੇ ਦਾ ਸਵਾਦ।
ਸਵਾਦ। ਓਕੇ, thank. ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।